Tarn Taran ਦੀ ਜਿਮਨੀ ਚੋਣ ਦੀ, ਜੋ ਕਿ ਗਿਆਰਾਂ ਤਰੀਕ ਨੂੰ ਹੋਣੀ ਹੈ ਬਿਹਾਰ ਦੇ ਦੂਜੇ ਗੇੜ ਦੀਆਂ ਚੋਣਾਂ ਦੇ ਨਾਲ, ਤੇ ਪੰਥਕ ਹਲਕਿਆਂ ਦੇ ਵਿੱਚ ਇਸ ਚੋਣ ਨੂੰ ਲੈ ਕੇ ਕਾਫੀ ਜ਼ਿਆਦਾ ਜੇ ਆਪਾਂ ਕਹੀਏ ਕਿ ਸਰਗਰਮੀ ਦੇਖਣ ਨੂੰ ਜਿਹੜੀ ਹੈ ਮਿਲ ਰਹੀ ਹੈਗੀ ਹੈ। ਕੀ ਕੁਝ ਕਿਵੇਂ ਦੇਖ ਰਹੇ ਹੋ ਤੁਸੀਂ? ਵੱਖ-ਵੱਖ ਪਾਰਟੀਆਂ ਨੇ ਪੇਪਰ ਭਰ ਦਿੱਤੇ ਨੇ।
ਪਰ ਹੁਣ ਦੇਖੋ ਵੀ ਉਹ ਦੁਬਾਰਾ ਰਿਵਾਈਵ ਹੋਇਆ ਸਾਰਾ, ਉਹ ਜ਼ੁਲਮਾਂ ਦੀ ਦਾਸਤਾਂ, ਇਹਦੇ ਸੂਬਾ ਸਰਹੰਦ ਦੇ ਮਾਰੇ ਜਾਣ ਨਾਲ ਇੱਕ ਜ਼ੁਲਮਾਂ ਦੀ ਦਾਸਤਾਂ ਅਤੀਤ ਔਰ ਨੌਜਵਾਨੀ ਦਾ ਜਿਹੜਾ ਚੇਤੰਨ ਹੋਣਾ ਤੇ ਸੋਸ਼ਲ ਮੀਡੀਆ ਦਾ ਆਉਣਾ, ਸੋ ਇਹ ਬਹੁਤ ਸਾਰੇ ਫੈਕਟਰ ਆ ਜਿਹੜੇ ਹਾਂ ਪੋਜ਼ਿਟਿਵ ਆਏ, ਚੇਤਨਤਾ ਆਈ ਹੈਗੀ।
ਹੂੰ ਜੀ ਜੀ ਹੂੰ ਪੋਜ਼ਿਟਿਵ ਆਪਾਂ ਕਹਿ ਸਕਦੇ ਹਾਂ ਕਿ ਇੱਧਰਲੇ ਬੰਨੇ ਹੈਗੇ।
ਸੋ ਇਸ ਵੇਲੇ ਜਿਸ ਤਰ੍ਹਾਂ ਤੁਸੀਂ ਦੇਖੋ ਵੀ ਭਾਈ Amritpal Singh ਉਹਨਾਂ ਦਾ ਜੇਲ੍ਹ ਵਿੱਚ ਬੈਠਿਆਂ ਜਿੱਤ ਜਾਣਾ, ਇਹ ਨੌਜਵਾਨੀ ਦੀ ਤਾਕਤ ਸੀ।
ਹੂੰ ਹੂੰ ਜੀ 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 ਹੂੰ ਹੂੰ
ਇਹ ਸਿੱਖਾਂ ਦੀ ਜੈਨ ਜੀ ਆ, ਜਿਹੜੀ ਨਵੀਂ ਪੀੜ੍ਹੀ ਆ ਉਹ ਸਿੱਖਾਂ ਦੀ ਜੈਨ ਜੀ ਆ। ਔਰ ਇਸ Tarn Taran ਸਾਹਿਬ ਵਾਲੇ ਇਲਾਕੇ ਦੀ ਵੀ ਵਾਗਡੋਰ ਆ ਸਿੱਖਾਂ ਦੀ ਜੈਨ ਜੀ ਨੇ ਸੰਭਾਲੀ ਹੋਈ ਆ।
ਹੂੰ
ਸੋ ਬੜੀ ਵੱਡੀ ਪੱਧਰ ਤੇ ਉਹ ਸਰਗਰਮੀਆਂ ਕਰ ਰਹੇ ਆ, ਯਤਨ ਕਰ ਰਹੇ ਹੈਗੇ ਆ। ਸੋ ਉਮੀਦ ਰੱਖਣੀ ਚਾਹੀਦੀ ਆ ਵੀ ਉਸ ਸਿੰਘ ਦੀ ਜਿਹੜੀ ਜਿੱਤ ਹੋਏਗੀ, ਪਰ ਦੁਸ਼ਮਣ ਨੂੰ ਕਦੇ ਵੀ ਜਿਹੜਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਨਾ ਜੰਗ ਵਿੱਚ ਨਾ ਇਲੈਕਸ਼ਨਾਂ ਦੀ ਜਿਹੜੀ ਇਹ ਜੰਗ ਹੈਗੀ ਆ।
ਹੂੰ ਹੂੰ ਹੂੰ
ਭਾਰਤ ਦੇ ਔਰ ਸਮੁੱਚੇ ਪੰਜਾਬ ਦੀ ਲੀਡਰਸ਼ਿਪ ਦੀਆਂ ਜਦੋਂ ਉਹ ਆਪਣੀਆਂ ਵੱਡੀਆਂ ਗਲਤੀਆਂ ਤੇ ਗੁਨਾਹ ਕਰ ਚੁੱਕੇ ਆ, ਫਿਰ ਉਹਨਾਂ ਗੁਨਾਹਾਂ ਤੇ ਪਸ਼ਚਾਤਾਪ ਕਰਕੇ ਉਹਨਾਂ ਦੀ ਮਾਫੀ ਮੰਗਣ ਨਾਲ ਉਹ ਖਾਲਿਸਤਾਨ ਦਾ ਮੁੱਦਾ ਉਭਾਰ ਦਿੰਦੇ ਹੈਗੇ ਹਨਾ।
ਜੀ Jathedar Kuldeep Singh Gargaj ਵੱਲੋਂ ਜਿਹੜਾ ਹੈਗਾ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਧੜੇ ਦੇ ਜਿਹੜਾ ਹੈ ਕੈਂਡੀਡੇਟ ਦੀ ਹਮਾਇਤ ਕਰਨੀ, ਇਹਨੂੰ ਕਿਵੇਂ ਦੇਖਦੇ ਹੈਗੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ Tarn Taran ਦੀ ਜਿਮਨੀ ਚੋਣ ਦੀ, ਜੋ ਕਿ ਗਿਆਰਾਂ ਤਰੀਕ ਨੂੰ ਹੋਣੀ ਹੈ ਬਿਹਾਰ ਦੇ ਦੂਜੇ ਗੇੜ ਦੀਆਂ ਚੋਣਾਂ ਦੇ ਨਾਲ, ਤੇ ਪੰਥਕ ਹਲਕਿਆਂ ਦੇ ਵਿੱਚ ਇਸ ਚੋਣ ਨੂੰ ਲੈ ਕੇ ਕਾਫੀ ਜ਼ਿਆਦਾ ਜੇ ਆਪਾਂ ਕਹੀਏ ਕਿ ਸਰਗਰਮੀ ਦੇਖਣ ਨੂੰ ਜਿਹੜੀ ਹੈ ਮਿਲ ਰਹੀ ਹੈਗੀ ਹੈ। ਕੀ ਕੁਝ ਕਿਵੇਂ ਦੇਖ ਰਹੇ ਹੋ ਤੁਸੀਂ? ਵੱਖ-ਵੱਖ ਪਾਰਟੀਆਂ ਨੇ ਪੇਪਰ ਭਰ ਦਿੱਤੇ ਨੇ, ਪੰਥਕ ਕੈਂਡੀਡੇਟ ਜਿਹੜੇ ਨੇ Mandeep Singh, ਉਹਨਾਂ ਨੇ ਵੀ ਪੇਪਰ ਜਿਹੜੇ ਕੱਲ੍ਹ ਨੂੰ ਭਰ ਦੇਣੇ ਨੇ ਕਿ ਇੱਕ ਵੱਡੇ ਕਾਫਲੇ ਦੇ ਤੌਰ ਤੇ ਕੱਲ੍ਹ ਨੂੰ ਜਾਇਆ ਜਾਏਗਾ। ਸਾਰੀਆਂ ਹੀ ਪਾਰਟੀਆਂ ਨੇ ਜਿਹੜਾ ਹੈ ਆਪਣੀ ਪੂਰੀ ਜ਼ੋਰ ਅਜਮਾਈ ਜ਼ੋਰ ਅਜਮਾਇਸ਼ ਕੀਤੀ ਹੈਗੀ। ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਖੁਦ ਜਿਹੜੇ ਨੇ ਉਹ ਪੇਪਰ ਭਰਨ ਦੇ ਲਈ ਜਾਂਦੇ ਹੈਗੇ ਨੇ, ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਵੀ, ਤੇ ਸੇਮ ਹੀ ਇਸੇ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੀ ਇਸੇ ਤਰੀਕੇ ਦਾ ਹੀ ਸਾਰਾ ਕੁਝ ਚੱਲ ਰਿਹਾ।
ਹੂੰ
ਕਿਵੇਂ ਦੇਖਦੇ ਹੋ?
ਹਾਂਜੀ, ਸੋ ਗਹਿ ਗੱਜ ਮੁਕਾਬਲਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਵਨ ਸਾਈਡਡ ਆ।
ਹੂੰ
ਸੋ ਹਾਲ ਦੀ ਘੜੀ ਕਿਉਂਕਿ ਪੰਥਕ ਹਲਕਾ ਹੈ ਔਰ ਜਿਹੜੇ ਪੁਲਿਸ ਦੇ ਜ਼ੁਲਮ ਆ ਅਤੀਤ ਦੇ ਉਹ ਇਸ ਇਲਾਕੇ ਨੇ ਸਹੇ ਆ ਤੇ ਹੁਣ ਉਹ ਦੁਬਾਰਾ ਯਾਦ ਆ ਰਹੇ ਆ।
ਹੂੰ ਹੂੰ
ਸੋ ਇਹ ਬਹੁਤ ਵੱਡੇ ਲੰਮੇ ਸਮੇਂ ਤੋਂ ਬਾਅਦ ਆ ਜਿਹੜਾ ਇਹ ਸੂਬਾ ਸਰਹੰਦ ਦਾ ਕਤਲ ਹੋਇਆ, ਉਹ ਤੋਂ ਬਾਅਦ ਇਹ ਯਾਦ ਆਉਣਾ।
ਹੂੰ
ਮੈਨੂੰ ਯਾਦ ਹੈ ਉੱਨੀ ਸੌ ਨੜਿਨਵੇਂ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਲੋਕ ਸਭਾ ਤੋਂ ਲੜ ਰਹੇ ਸੀਗੇ।
ਹੂੰ ਹੂੰ
ਅਸੀਂ ਉਸ ਵੇਲੇ Tarn Taran ਦਾ ਸਾਰੇ ਸਾਰੇ ਜ਼ਿਲ੍ਹੇ ਨੂੰ ਐਜ਼ ਏ ਪੱਤਰਕਾਰ ਅਸੀਂ ਕੰਪੇਨ, ਤਿੰਨ ਚਾਰ ਪੱਤਰਕਾਰਾਂ ਦੀ ਟੀਮ ਸੀ, ਅਸੀਂ ਗਏ ਸੀ। ਔਰ ਮੈਨੂੰ ਹੈਰਾਨਗੀ ਹੋਈ ਵੀ ਹਲੇ ਚਾਰ ਪੰਜ ਸਾਲ ਪਹਿਲਾਂ ਖਾੜਕੂ ਲਹਿਰ ਦਾ ਐਡਾ ਇੱਕ ਤਰ੍ਹਾਂ ਨਾਲ ਕ੍ਰਸ਼ ਹੋਇਆ, ਇੰਨੀ ਵੱਡੀ ਦਹਿਸ਼ਤ ਔਰ ਇੰਨਾ ਜ਼ੁਲਮ ਤਸ਼ੱਦਦ ਹੋਇਆ, ਔਰ ਪਿੰਡਾਂ ਦੇ ਲੋਕਾਂ 'ਚ ਜਦੋਂ ਅਸੀਂ ਜਾਣਾ ਵੀ ਉਹਨਾਂ ਨੂੰ ਕੋਈ ਚਿੱਤ ਚੇਤੇ ਵੀ ਨਹੀਂ ਸੀ, ਹਨਾ।
ਜੀ ਜੀ ਹੂੰ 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 ਜੀ।
ਸੋ ਅਸੀਂ ਪੁੱਛਣਾ ਵੀ ਇੱਥੇ ਬੀਬੀ ਪਰਮਜੀਤ ਕੌਰ ਖਾਲੜਾ ਵੀ ਉਮੀਦਵਾਰ ਨੇ, ਉਹ ਕਹਿੰਦੇ ਵੀ ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਅਸੀਂ ਤਾਂ ਉਹਨੂੰ ਇੱਕ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਤੇ ਇੱਕ ਦੂਜਾ ਹੋਰ ਸੀਗੇ ਵੀ ਉਹਨਾਂ ਨੂੰ ਜਾਣਦੇ ਹੈਗੇ ਨਾ।
ਹੂੰ ਹੂੰ ਜੀ ਹੂੰ
ਸੋ ਅਸੀਂ ਬੜਾ ਜਿਹੜੇ ਗੰਭੀਰ ਪੱਤਰਕਾਰ ਆ ਉਹਨਾਂ ਨੇ ਇਹ ਗੱਲ ਕਰਨੀ ਵੀ ਐਡੀ ਦਹਿਸ਼ਤ ਔਰ ਐਡਾ ਤਸ਼ੱਦਦ ਝੱਲਣ ਤੋਂ ਬਾਅਦ ਵੀ ਅੱਜ ਲੋਕ ਭੁੱਲ ਕਿਵੇਂ ਗਏ ਆ, ਭੁੱਲ ਕਿਵੇਂ ਗਈ ਆ, ਹਨਾ।
ਮਤਲਬ ਕੌਮ ਇੰਨੀ ਜਲਦੀ ਭੁੱਲ ਗਈ, ਮਤਲਬ ਤਿੰਨ ਚਾਰ ਸਾਲ ਹੀ ਹੋਏ, ਤਿੰਨ ਚਾਰ ਸਾਲ 'ਚ ਹੀ ਭੁੱਲ ਗਈ।
ਹਾਂਜੀ ਹਾਂ, ਉੱਨੀ ਸੌ ਨੜਿਨਵੇਂ ਦੀ, ਹਾਂਜੀ ਬਸ ਨਾ।
ਹੂੰ ਹੂੰ
ਪਰ ਹੁਣ ਦੇਖੋ ਵੀ ਉਹ ਦੁਬਾਰਾ ਰਿਵਾਈਵ ਹੋਇਆ ਸਾਰਾ, ਉਹ ਜ਼ੁਲਮਾਂ ਦੀ ਦਾਸਤਾਂ, ਇਹਦੇ ਸੂਬਾ ਸਰਹੰਦ ਦੇ ਮਾਰੇ ਜਾਣ ਨਾਲ ਇੱਕ ਜ਼ੁਲਮਾਂ ਦੀ ਦਾਸਤਾਂ ਅਤੀਤ ਔਰ ਨੌਜਵਾਨੀ ਦਾ ਜਿਹੜਾ ਚੇਤੰਨ ਹੋਣਾ ਤੇ ਸੋਸ਼ਲ ਮੀਡੀਆ ਦਾ ਆਉਣਾ, ਸੋ ਇਹ ਬਹੁਤ ਸਾਰੇ ਫੈਕਟਰ ਆ ਜਿਹੜੇ ਹਾਂ ਪੋਜ਼ਿਟਿਵ ਆਏ, ਚੇਤਨਤਾ ਆਈ ਹੈਗੀ।
ਹੂੰ ਜੀ ਜੀ ਹੂੰ ਪੋਜ਼ਿਟਿਵ ਆਪਾਂ ਕਹਿ ਸਕਦੇ ਹਾਂ ਕਿ ਇੱਧਰਲੇ ਬੰਨੇ ਹੈਗੇ।
ਸੋ ਇਸ ਵੇਲੇ ਜਿਸ ਤਰ੍ਹਾਂ ਤੁਸੀਂ ਦੇਖੋ ਵੀ ਭਾਈ Amritpal Singh ਉਹਨਾਂ ਦਾ ਜੇਲ੍ਹ ਵਿੱਚ ਬੈਠਿਆਂ ਜਿੱਤ ਜਾਣਾ, ਇਹ ਨੌਜਵਾਨੀ ਦੀ ਤਾਕਤ ਸੀ, ਇਹ ਸਿੱਖਾਂ ਦੀ ਜੈਨ ਜੀ ਆ, ਜਿਹੜੀ ਨਵੀਂ ਪੀੜ੍ਹੀ ਆ ਉਹ ਸਿੱਖਾਂ ਦੀ ਜੈਨ ਜੀ ਆ।
ਹੂੰ ਹੂੰ ਜੀ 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 ਹੂੰ ਹੂੰ
ਔਰ ਇਸ Tarn Taran ਸਾਹਿਬ ਵਾਲੇ ਇਲਾਕੇ ਦੀ ਵੀ ਵਾਗਡੋਰ ਆ ਸਿੱਖਾਂ ਦੀ ਜੈਨ ਜੀ ਨੇ ਸੰਭਾਲੀ ਹੋਈ ਆ।
ਹੂੰ
ਸੋ ਬੜੀ ਵੱਡੀ ਪੱਧਰ ਤੇ ਉਹ ਸਰਗਰਮੀਆਂ ਕਰ ਰਹੇ ਆ, ਯਤਨ ਕਰ ਰਹੇ ਹੈਗੇ ਆ। ਸੋ ਉਮੀਦ ਰੱਖਣੀ ਚਾਹੀਦੀ ਆ ਵੀ ਉਸ ਸਿੰਘ ਦੀ ਜਿਹੜੀ ਜਿੱਤ ਹੋਏਗੀ, ਪਰ ਦੁਸ਼ਮਣ ਨੂੰ ਕਦੇ ਵੀ ਜਿਹੜਾ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਨਾ ਜੰਗ ਵਿੱਚ ਨਾ ਇਲੈਕਸ਼ਨਾਂ ਦੀ ਜਿਹੜੀ ਇਹ ਜੰਗ ਹੈਗੀ ਆ।
ਹੂੰ ਹੂੰ ਹੂੰ
ਸੋ ਉਹਦੇ ਵਿੱਚ ਜਿੰਨਾ ਧਿਰਾਂ ਦਾ ਦਾਅ ਤੇ ਲੱਗਿਆ ਹੋਇਆ ਸਾਰਾ ਕੁਝ, ਜਿਹੜੀਆਂ ਇਹ ਚਾਹੁੰਦੀਆਂ ਨੇ ਵੀ ਪੰਥਕ ਜਜ਼ਬੇ ਵਾਲੀ ਜਿਹੜੀ ਧਿਰ ਹੈਗੀ ਆ ਉਹ ਪੰਜਾਬ ਵਿੱਚ ਰਾਜਨੀਤਿਕ ਤੌਰ ਤੇ ਮਜ਼ਬੂਤ ਨਾ ਹੋਵੇ, ਉਹ ਤਿੰਨੋਂ ਧਿਰਾਂ ਜਿਹੜੀਆਂ ਬਾਕੀ ਬਚੀਆਂ ਨੇ ਇੱਕ ਦੂਜੇ ਦਾ ਸਹਿਯੋਗ ਕਰਕੇ ਉਹਨਾਂ ਤਿੰਨਾਂ ਵਿੱਚੋਂ ਕਿਸੇ ਇੱਕ ਸਾਂਝੇ ਉਮੀਦਵਾਰ ਨੂੰ ਪ੍ਰੋਜੈਕਟ ਕਰਕੇ ਉਹਨੂੰ ਵੋਟਾਂ ਪਵਾ ਸਕਦੀਆਂ।
ਹੂੰ
ਸੋ ਇਹ ਜਿਹੜੀ ਹੈਗੀ ਆ ਚੱਲ ਰਹੀ ਹੈਗੀ ਆ।
ਜੀ।
ਇਹ ਆਈਆਂ ਨੇ ਖਬਰਾਂ ਵੀ congress ਹੈਗੀ ਆ ਜਿਹੜੀ, ਕਿਉਂਕਿ congress ਤੀਜੇ ਨੰਬਰ ਤੇ ਆਉਣ ਦੀਆਂ ਸੰਭਾਵਨਾਵਾਂ ਨੇ।
ਮਤਲਬ ਇਹ ਇਹ ਵੀ ਦੇਖੋ ਕਿ ਕੀ ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਦੇਖੋ congress ਦਾ ਜਿਹੜਾ ਕੈਂਡੀਡੇਟ ਹੈਗਾ ਉਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਚਰਚਾਵਾਂ ਨੇ ਔਰ ਇਹ ਵੀ ਮੀਡੀਆ ਦੇ ਵਿੱਚ ਸੁਰਖੀਆਂ ਨੇ ਕਿ ਇੱਕ ਕਮਜ਼ੋਰ ਕੈਂਡੀਡੇਟ ਉੱਥੇ ਦਿੱਤਾ ਗਿਆ।
ਹਾਂਜੀ ਦਿੱਤਾ ਗਿਆ
ਫਿਰ Raja Warring ਦਾ ਜਿਹੜਾ ਖਾਲਿਸਤਾਨ ਚਾਹੀਦਾ ਤੁਹਾਨੂੰ ਕਿ ਹਿੰਦੁਸਤਾਨ, ਸਿੱਧਾ ਸਿੱਧਾ ਆਪਾਂ ਕਹਿ ਲਈਏ ਕਿ ਪੋਲਰਾਈਜੇਸ਼ਨ ਕਰਨ ਵਾਲਾ ਬਿਆਨ ਹੈਗਾ।
ਪੋਲਰਾਈਜੇਸ਼ਨ।
ਨਾ ਤੇ ਚੋਣ ਤੋਂ ਪਹਿਲਾਂ ਕੋਈ ਆਪਾਂ ਕਹਿ ਲਈਏ ਕਿ ਇਸ ਮੁੱਦੇ ਤੇ ਚੋਣ ਲੜੀ ਜਾਵੇਗੀ, ਪੰਥਕ ਜਥੇਬੰਦੀਆਂ ਨੇ ਕਿਹਾ।
ਹੂੰ
ਹੜ੍ਹ ਜਿਹੜੇ ਸੀ ਇੱਕ ਵੱਡਾ ਮੁੱਦਾ ਹੈਗਾ ਸੀ, ਉਹਦੇ 'ਚ ਪੰਜਾਬ ਸਰਕਾਰ ਦਾ ਪੂਰਾ ਫੇਲੀਅਰ ਸੀ, ਉਹਨੂੰ ਇੱਕਦਮ ਪਾਸੇ ਕਰਕੇ ਇਹ ਵਾਲਾ ਮੁੱਦਾ ਲੈ ਕੇ ਆਉਣਾ, ਇਹਨੂੰ ਸਾਰਿਆਂ ਨੂੰ ਕਿਵੇਂ ਦੇਖਦੇ ਹੋ?
ਹੂੰ ਹੂੰ ਹਾਂਜੀ ਹਾਂਜੀ ਸੋ ਇਹ ਦੇਖਿਆ ਵੀ ਇਹ ਸਮੁੱਚੇ ਭਾਰਤ ਦੇ ਔਰ ਸਮੁੱਚੇ ਪੰਜਾਬ ਦੀ ਲੀਡਰਸ਼ਿਪ ਦੀਆਂ ਜਦੋਂ ਉਹ ਆਪਣੀਆਂ ਵੱਡੀਆਂ ਗਲਤੀਆਂ ਤੇ ਗੁਨਾਹ ਕਰ ਚੁੱਕੇ ਆ, ਫਿਰ ਉਹਨਾਂ ਗੁਨਾਹਾਂ ਤੇ ਪਸ਼ਚਾਤਾਪ ਕਰਕੇ ਉਹਨਾਂ ਦੀ ਮਾਫੀ ਮੰਗਣ ਨਾਲ ਉਹ ਖਾਲਿਸਤਾਨ ਦਾ ਮੁੱਦਾ ਉਭਾਰ ਦਿੰਦੇ ਹੈਗੇ, ਹਨਾ।
ਜੀ ਹੂੰ
ਸੋ ਕੁਝ ਵੀ ਇਸ ਤਰ੍ਹਾਂ ਦਾ ਨਹੀਂ, ਪੰਥਕ ਜਜ਼ਬੇ ਨੂੰ ਤੁਸੀਂ ਜੇ ਜੇ ਸਿੱਖ ਪੀਲੀਆਂ ਤੇ ਨੀਲੀਆਂ ਦਸਤਾਰਾਂ ਨਾਲ ਇੱਕ ਭਾਰਤ ਦੇ ਸੰਵਿਧਾਨ ਅਧੀਨ ਚੋਣ ਲੜ ਰਹੇ ਹੈਗੇ ਆ, ਹਨਾ, ਵੀ ਉਹ ਉਹਦੇ ਵਿੱਚ ਪੰਥਕ ਜਜ਼ਬਾ ਉਭਾਰ ਰਹੇ ਆ।
ਹੂੰ
ਭਾਰਤੀ ਸਿਸਟਮ ਨੂੰ ਉਹ ਸਿੱਖ ਪੰਥ ਆਪਣੇ ਜਜ਼ਬਾਤਾਂ ਲਈ ਵਰਤ ਰਿਹਾ ਹੈਗਾ, ਉਹਨੂੰ ਤੁਸੀਂ ਖਾਲਿਸਤਾਨ ਦੀ ਦਹਿਸ਼ਤ ਪਾ ਕੇ ਜਾਂ ਕਿਸ ਤਰ੍ਹਾਂ, ਹਾਲਾਂਕਿ ਕੋਈ ਵੀ ਜਾਂ ਤਾਂ ਫਿਰ ਤੁਸੀਂ ਪਹਿਲੋਂ ਹੀ ਕਹਿੰਦੇ ਵੀ ਇਹ ਇਹ ਜਿਹੜਾ Tarn Taran ਦੀ ਚੋਣ ਹੈ ਰੈਫਰੈਂਡਮ ਦੇ ਤੌਰ ਤੇ ਹੋਏਗੀ, ਹਨਾ, ਵੀ ਪੋਲਰਾਈਜੇਸ਼ਨ ਪਹਿਲਾਂ ਵੀ ਕਰ ਹੀ ਲੈਂਦੇ, ਹਨਾ, ਵੀ ਕਰ ਹੀ ਲੈਂਦੇ।
ਹੂੰ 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 ਹਾਂ, ਫਿਰ ਉਹਨੂੰ ਪ੍ਰੋਪਰ ਨਾਮ ਦੇ ਨਾਮ ਦੇ ਦਿਓ ਉਹਨੂੰ। ਜੀ ਜੀ।
ਹੁਣ ਤੁਸੀਂ ਪੋਲਰਾਈਜੇਸ਼ਨ ਕਰ ਰਹੇ ਹੋ, it means ਉਹ ਹਿੰਦੂ ਵੋਟ ਨੂੰ ਅਪੀਲ ਕਰ ਰਿਹਾ ਵੀ ਸਾਨੂੰ ਵੋਟ ਪਾਓ।
ਹੂੰ ਜੀ। ਮਤਲਬ ਉਹ ਸਿੱਖਾਂ ਨੂੰ ਫਿਰ ਇੱਕਦਮ ਕਰ ਚੁੱਕਾ, ਦਰਕਿਨਾਰ ਕਰ ਚੁੱਕਾ ਵੀ ਇਹਨਾਂ ਨੇ ਤਾਂ ਪਾਉਣੀ ਨਹੀਂ ਸਾਨੂੰ।
ਹਾਂ ਬਿਲਕੁਲ, ਹਾਂ ਬਿਲਕੁਲ, ਹਾਂਜੀ ਹਾਂਜੀ, ਇਹੀ ਆ। ਉਹਨੂੰ ਲੱਗ ਰਿਹਾ ਵੀ ਸਿੱਖ ਵੋਟ ਆ ਜਿਹੜੀ ਸਾਨੂੰ ਨਹੀਂ ਪਵੇਗੀ, ਵੱਡੀ ਗਿਣਤੀ ਵਿੱਚ ਨਹੀਂ ਪਵੇਗੀ, ਉਹਨਾਂ ਦੀ ਪਾਰਟੀ ਦੇ ਪੱਕੇ ਪਰਮਾਨੈਂਟ, ਕਿਉਂਕਿ ਮਾਝੇ ਵਿੱਚ congress ਦੀ ਅਪੀਲ ਹੈਗੀ ਆ, ਸੋ ਨਾ ਜਿੰਨੀ ਜਿੱਦਾਂ ਦੁਆਬੇ ਵਿੱਚ ਆ ਇੱਕ ਸਾਇਲੈਂਟ ਅਪੀਲ ਆ congress ਦੀ ਹੈਗੀ ਹੈਗੀ ਆ।
ਹੂੰ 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 ਜੀ। ਹੂੰ ਜੀ।
ਸੋ ਇਹ ਆਪਣੀਆਂ ਗਲਤੀਆਂ, ਆਪਣੇ ਗੁਨਾਹਾਂ ਨੂੰ ਲਗਾਤਾਰ ਜੋ ਕੁਛ ਇਹ ਭ੍ਰਿਸ਼ਟਾਚਾਰ ਕਰਦੇ ਰਹੇ ਆ, ਉਹਨੂੰ ਜਿਹੜਾ ਹੈਗਾ ਦਬਾਉਣ ਦੇ ਮਾਮਲੇ ਵਿੱਚ Raja Warring ਇਹ ਲਾ ਰਹੇ ਨੇ। ਪੰਥਕ ਜਜ਼ਬਾ ਨੌਜਵਾਨਾਂ ਵਿੱਚ ਵੱਡੇ ਪੱਧਰ ਤੇ ਆ, ਕਿਉਂਕਿ ਹੜ੍ਹਾਂ ਵਿੱਚ ਭਾਊ Amritpal Singh ਦੇ ਗਰੁੱਪ ਵੱਲੋਂ ਸਭ ਤੋਂ ਵੱਡੇ ਜਿਹੜੇ ਕੈਂਪ ਆ ਉਹ ਲਗਾਏ ਗਏ ਆ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਸਭ ਤੋਂ ਵੱਡੀ ਰੀਚ ਉਹਨਾਂ ਦੀ ਸੀ।
ਹੂੰ
ਦੂਸਰਾ ਜਿਹੜਾ ਹੈਗਾ ਵੀ ਉਹਨਾਂ ਦਾ ਇਹ ਆ ਰਿਹਾ ਵੀ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਛਡਾਉਂਦੇ ਰਹੇ ਹੈਗੇ ਆ, ਜਿੰਨਾ ਸਮਾਂ ਵੀ ਉਹਨਾਂ ਨੇ ਬਾਹਰ ਕੱਢਿਆ ਉਹ ਇੱਕ ਨਸ਼ਾ ਵਿਰੋਧੀ ਮੁਹਿੰਮ ਚਲਾਈ, ਬੱਚਿਆਂ ਵਿੱਚ ਆ ਜਾਂ ਸਿੱਖ ਸਿੱਖ ਮਾਨਸਿਕਤਾ ਵਿੱਚ ਉਹਨਾਂ ਦਾ ਇੱਕ ਇੱਕ ਲੀਡਰ ਦੇ ਤੌਰ ਤੇ ਪ੍ਰਭਾਵ ਆ ਬਣਦਾ ਜਾ ਰਿਹਾ ਹੈਗਾ, ਉਹ ਸਿੱਖ ਮਾਨਸਿਕਤਾ ਦੇ ਲੀਡਰ ਵਜੋਂ ਉੱਭਰ ਰਹੇ ਹੈਗੇ ਆ।
ਹੂੰ ਹੂੰ ਜੀ।
ਸੋ ਜਿਹੜੀਆਂ ਰਵਾਇਤੀ ਧਿਰਾਂ ਨੇ ਉਹ ਨਹੀਂ ਚਾਹੁੰਦੀਆਂ ਵੀ ਸਿੱਖ ਮਾਨਸਿਕਤਾ ਦਾ ਕੋਈ ਇਸ ਤਰ੍ਹਾਂ ਦਾ ਲੀਡਰ ਆਵੇ ਜਿਹੜਾ ਸਾਰੇ ਕੁਝ ਨੂੰ ਵਗਾ ਕੇ ਲੈ ਜਾਵੇ। ਇੱਥੇ ਅਸੀਂ ਇਹ ਕਲੀਅਰ ਕਰ ਦਈਏ ਵੀ ਭਾਈ Amritpal Singh ਦੀਆਂ ਬਹੁਤ ਸਾਰੀਆਂ ਤਕਨੀਕੀ ਗਲਤੀਆਂ ਹੋ ਸਕਦੀਆਂ, ਪਰ ਉਹ ਬੇਈਮਾਨ ਲੀਡਰ ਨਹੀਂ ਹੈ।
ਹੂੰ ਹੂੰ ਜੀ ਜੀ।
ਬੇਈਮਾਨ ਹੋ ਜਾਣਾ ਪ੍ਰਕਾਸ਼ ਸਿੰਘ ਬਾਦਲ ਵਾਂਗੂ ਵੱਖਰੀ ਗੱਲ ਆ। ਹਾਂ, ਕਿਉਂਕਿ ਨਵਾਂ ਆਇਆ ਰਾਜਨੀਤੀ ਵਿੱਚ ਬਹੁਤ ਸਾਰੀਆਂ ਕੰਪਲਸ਼ਨਸ ਨੇ, ਬਹੁਤ ਸਾਰੀਆਂ ਸਿਸਟਮ ਦੀਆਂ ਅੜਿੱਕੇ ਨੇ, ਉਹਦੇ ਚੋਂ ਕੁਝ ਤਕਨੀਕੀ ਗਲਤੀਆਂ ਕੀਤੀਆਂ ਹੋਣਗੀਆਂ, ਉਹ ਵੱਖਰੀ ਗੱਲ ਹੈਗੀ ਆ, ਪਰ ਉਹ ਸਮੇਂ ਦੇ ਨਾਲ ਹੀ ਹੁੰਦਾ, ਉਹ ਹਰੇਕ ਨੇ ਕੀਤੀਆਂ ਨੇ।
ਹੂੰ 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 ਮਤਲਬ ਇਹ ਜਿਵੇਂ ਕਿ ਉਹਨਾਂ ਨੇ ਸਟਾਰਟਿੰਗ 'ਚ ਤੇ ਇੱਧਰਲੇ ਬੰਨੇ ਰਾਜਨੀਤੀ ਦੇ ਉਹ ਤੇ ਜ਼ਿਆਦਾ ਧਰਮ ਵਾਲੇ ਐਂਗਲ 'ਚ ਸੀਗੇ, ਤਾਂ ਆਪਾਂ ਕਹਿ ਸਕਦੇ ਹਾਂ ਇੱਕ ਟੈਕਟੀਕਲ ਮੂਵ ਹੈਗਾ ਕਿ ਉਹਨਾਂ ਨੂੰ ਰਾਜਨੀਤੀ ਵਾਲੇ ਬੰਨੇ ਮੋੜਾ ਜਿਹੜਾ ਕੱਟਣਾ ਪਿਆ।
ਸੀਗਾ ਸੀਗਾ ਹਾਂਜੀ ਹਾਂਜੀ ਲੈਣੀ ਪਈ। ਹੁਣ ਵੀ ਜਿਹੜੇ ਉਹਨਾਂ ਨਾਲ ਮੁਲਾਕਾਤਾਂ ਕਰਕੇ ਆਉਂਦੇ ਆ, ਅਸੀਂ ਉਹਨਾਂ ਨਾਲ ਸੰਪਰਕ ਕਰ ਲੈਂਦੇ ਹੈਗੇ ਆ।
ਜੀ।
ਹਾਲੇ ਵੀ ਕਹਿੰਦੇ ਵੀ ਉਹ ਕਹਿੰਦੇ ਹੈ ਵੀ ਰਾਜਨੀਤੀ ਮੇਰਾ ਜਿਹੜਾ ਨਿਸ਼ਾਨਾ ਨਹੀਂ ਹੈ, ਮੇਰਾ ਮੁੱਖ ਨਿਸ਼ਾਨਾ ਧਰਮ ਪ੍ਰਚਾਰ ਹੀ ਹੈ।
ਮੁੱਖ ਨਿਸ਼ਾਨਾ ਨਹੀਂ ਹੈ। ਹੂੰ
ਇਹ ਟੈਕਨੀਕਲ ਹੈਗਾ ਵੀ ਜੇ ਕਿਸੇ ਢੰਗ ਨਾਲ ਚਲੋ ਬੰਦਾ ਬਾਹਰ ਆ ਕੇ ਪਰ ਧਰਮ ਪ੍ਰਚਾਰ ਕਰੇ, ਤੋ ਜਿਹੜਾ ਇਹ ਇਹ ਪ੍ਰੋਜੈਕਟ ਕੀਤਾ ਜਾ ਰਿਹਾ ਵੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਬੱਚੇ ਜਿਹੜੇ ਨੌਜਵਾਨ ਨੇ ਉਹ ਜਿਸ ਤਰ੍ਹਾਂ ਹੁਲਾਰ ਹੋਏ, ਮੈਨੂੰ ਲੱਗਦਾ ਨਹੀਂ ਵੀ ਉਹ ਪੰਜਾਬ ਦੇ ਮੁੱਖ ਮੰਤਰੀ ਵਜੋਂ ਇਸ ਤਰ੍ਹਾਂ ਆਪਣਾ ਕੋਈ ਰੋਲ ਦੇਖ ਰਹੇ ਆ, ਉਹ ਧਰਮ ਪ੍ਰਚਾਰ ਦੇ ਤੌਰ ਤੇ ਆਪਣਾ ਰੋਲ ਆ ਜਿਹੜਾ ਦੇਖ ਰਹੇ।
ਹੂੰ ਹੂੰ ਜੀ ਜੀ। ਹੂੰ ਜੀ। ਹੂੰ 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 ਹੂੰ
ਸੋ ਜਿਹੜੀਆਂ ਇਹ ਹਾਰੀਆਂ ਹੋਈਆਂ ਧਿਰਾਂ ਨੇ, ਜਿਹੜੀਆਂ ਕੋਈ ਜਵਾਬਦੇਹ ਨਹੀਂ ਹੈਗੀਆਂ, ਹੁਣ ਜਿੰਨੀਆਂ ਕਿ ਟੈਕਨੀਕਲ ਗਲਤੀਆਂ ਜੇ ਆਪਾਂ ਕਹੀਏ ਭਾਈ Amritpal Singh ਨੇ ਕਰੀਆਂ, ਉਹ ਤੋਂ ਜ਼ਿਆਦਾ ਪੈਸਿਆਂ ਦੇ ਘਪਲੇ ਤੇ ਜਿਹੜੀ ਰਿਸ਼ਵਤਖੋਰੀ ਆ, ਇਹ ਸਮੁੱਚੀ ਲੀਡਰਸ਼ਿਪ ਕਰ ਚੁੱਕੀ ਹੈਗੀ ਆ।
ਜੀ। ਜੀ ਜੀ।
ਚਾਹੇ congress ਦੀ ਆ, ਚਾਹੇ ਅਕਾਲੀ ਦਲ ਦੀ ਆ, ਚਾਹੇ ਆਮ ਆਦਮੀ ਪਾਰਟੀ ਦੀ ਆ। ਸੋ ਉਹ Amritpal Singh ਦੀਆਂ ਟੈਕਨੀਕਲ ਗਲਤੀਆਂ ਨਾਲੋਂ ਬਹੁਤ ਵੱਡੇ ਗੁਨਾਹ ਨੇ। ਲੋਕਾਂ ਨੂੰ ਇਨਸਾਫ ਨਾ ਦੇਣਾ, ਦਸ ਸਾਲ ਹੋ ਗਏ ਆ ਬੇਅਦਬੀ ਦੇ ਪੀੜਤਾਂ ਨੂੰ ਇਨਸਾਫ ਲੈਂਦੇ, ਹੋਰ ਕਿੰਨਾ ਕੁਛ ਆ ਜਿਹੜਾ ਜਿਹੜਾ ਹੋਇਆ। ਕਿਸਾਨਾਂ ਦਾ ਕੋਈ ਨਹੀਂ ਬਣ ਰਿਹਾ ਹੈਗਾ ਜਿਹੜਾ ਉੱਪਰੋਂ
ਨਸ਼ੇ ਤੁਸੀਂ ਰੋਕਣ 'ਚ ਸਕਸੈਸਫੁਲ ਨਹੀਂ ਹੋ ਰਹੇ, ਕਿੰਨੀਆਂ ਸਰਕਾਰਾਂ ਜਿਹੜੀਆਂ ਬਦਲ ਗਈਆਂ ਹੈਗੀਆਂ।
ਸੋ ਇਹ Tarn Taran ਦੀ ਚੋਣ ਇੱਕ ਫੈਸਲਾਕੁਨ ਚੋਣ ਦੇ ਤੌਰ ਤੇ ਉੱਭਰ ਰਹੀ ਹੈ ਸਿੱਖ ਰਾਜਨੀਤੀ ਵਿੱਚ। ਤੁਸੀਂ ਦੇਖੋ, ਇੱਕ ਸਰਦਾਰ ਅਜਮੇਰ ਸਿੰਘ ਦੀ ਤੇ ਪ੍ਰਭ ਸ਼ਰਨਦੀਪ ਸਿੰਘ ਉਹਨਾਂ ਦੀ ਇੰਟਰਵਿਊ ਆਈ ਸੀ, ਉਹਨਾਂ ਵਿੱਚ ਵੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਵੀਹ ਸੌ ਸਤਾਈ ਦੀਆਂ ਚੋਣਾਂ ਸਿੱਖਾਂ ਲਈ ਇੱਕ ਫੈਸਲਾਕੁਨ ਹੋਊਗੀ ਜੇ ਸਿੱਖ ਆਪਣੀ ਪੰਥਕ ਛਾਪ ਛੱਡ ਜਾਂਦੇ ਆ ਇਸ ਰਾਜਨੀਤਿਕ ਫੀਲਡ ਵਿੱਚ ਨਾ, ਸੋ ਤੇ ਵੀ ਵੀ ਉਹ ਇਸ ਰਾਜਨੀਤੀ ਦੇ ਖੇਤਰ ਨੂੰ ਕਿਸੇ ਦੁਸ਼ਮਣ ਲਈ ਜਾਂ ਵਿਰੋਧੀ ਲਈ ਖੁੱਲਾ ਹੀ ਨਹੀਂ ਛੱਡ ਦਿੰਦੇ ਵੀ ਅਨ ਅਨਕੰਟੈਸਟਡ ਜਾਵੇ, ਉਹਦੇ ਵਿੱਚ ਸਿੱਖ ਚੈਲੰਜ ਦੇ ਤੌਰ ਤੇ ਸਾਹਮਣੇ ਆਉਣ। ਸੋ ਇਹ ਫੈਸਲਾ ਕੁਨ ਹੋਵੇਗੀ। ਸੋ Tarn Taran ਦੀ ਜਿਹੜੀ ਚੋਣ ਹੈਗੀ ਆ, ਉਹਨੇ ਡਿਸਾਈਡ ਕਰਨਾ ਜਿਹੜਾ ਫਿਊਚਰ ਕੋਰਸ ਆਫ ਰਾਜਨੀਤੀ ਆ ਪੰਜਾਬ ਦਾ।
ਜੀ ਬਿਲਕੁਲ, ਬਹੁਤ ਸਾਰੀਆਂ ਜੇ ਆਪਾਂ ਕਹੀਏ ਕਿ ਚੀਜ਼ਾਂ ਕਈ ਵਾਰ ਟੈਕਟੀਕਲ ਮੂਵਸ ਵੀ ਹੁੰਦੇ ਹੈਗੇ ਆ, ਤੁਹਾਨੂੰ ਕਈ ਵਾਰੀ ਕਈ ਵਾਰੀ ਚੋਣਾਂ ਸਾਰਾ ਕੁਝ ਨਹੀਂ ਹੁੰਦੀਆਂ, ਪਰ ਜਿਵੇਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ ਕਿ ਇਸ ਨੂੰ ਇੱਕਦਮ ਖਾਲੀ ਵੀ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਲੰਬਾ ਸਮਾਂ ਸਿੱਖਾਂ ਨੇ ਆਪਾਂ ਕਹਿ ਲਈਏ ਕਿ ਇੱਕ ਧਿਰ ਤੇ ਬੱਲੇ ਸਾਰਾ ਕੁਝ ਬੰਨ੍ਹ ਕੇ ਜੇ ਆਪਾਂ ਕਹੀਏ ਕਿ ਇੰਨਾ ਸਮਾਂ ਖਾਲੀ ਛੱਡ ਕੇ ਦੇਖ ਲਿਆ ਕਿ ਉਹਦੇ ਨਾਲ ਅਸੀਂ ਖੱਟਿਆ ਕੀ, ਸਾਡੀਆਂ ਸੰਸਥਾਵਾਂ ਦਾ ਨੁਕਸਾਨ ਹੋਇਆ, ਸਾਡੇ ਸਿੰਘ ਸ਼ਹੀਦ ਹੋਏ, ਬੰਦੀ ਸਿੰਘ ਅੰਦਰ ਹੈਗੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ, ਫਿਰ ਬੇਅਦਬੀਆਂ ਦੇ ਇਨਸਾਫ ਨਹੀਂ ਮਿਲੇ। ਇਹ ਸਾਰਾ ਕੁਝ ਇਸ ਪਿੜ ਨੂੰ ਖਾਲੀ ਛੱਡ ਕੇ ਹੀ ਹੋਇਆ ਹੈਗਾ। ਅਸੀਂ ਬਾਰ-ਬਾਰ ਇਹ ਦੇਖਿਆ ਕਿ ਦੂਜੇ ਬੰਦੇ ਆਉਣਗੇ ਤੇ ਉਹਨਾਂ ਤੇ ਅਸੀਂ ਭਰੋਸਾ ਕਰੀਏ ਤੇ ਉਹ ਫਿਰ ਜਿਹੜਾ ਹੈਗਾ ਸਾਨੂੰ ਇਨਸਾਫ ਦੇਣਗੇ। ਉਹਨਾਂ ਨੇ ਕੀ ਕੀ ਕੀਤਾ ਇਹ ਸਾਰਾ ਕੁਝ ਸਾਡੇ ਸਾਹਮਣੇ ਹੈਗਾ। ਬਾਕੀ ਦੇਖਦੇ ਹਾਂ ਕਿਉਂਕਿ ਵੋਟਾਂ ਤੇ ਤਰਨਤਾਰਨ ਦੇ ਲੋਕਾਂ ਨੇ ਪਾਉਣੀਆਂ, ਉਹ ਕਿੱਧਰ ਵੱਲ ਨੂੰ ਜਿਹੜੀ ਗੱਲ ਲੈ ਕੇ ਜਾਂਦੇ ਆ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ jathedar ਕੁਲਦੀਪ ਸਿੰਘ gargaj ਵੱਲੋਂ ਜਿਹੜਾ ਹੈਗਾ ਹੈ ਸੁਖਬੀਰ ਸਿੰਘ ਬਾਦਲ ਹੋਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਧੜੇ ਦੇ ਜਿਹੜਾ ਹੈ ਕੈਂਡੀਡੇਟ ਦੀ ਹਮਾਇਤ ਕਰਨੀ, ਇਹਨੂੰ ਕਿਵੇਂ ਦੇਖਦੇ ਹੈਗੇ ਹੋ? ਕੀ ਕੁਝ ਉਹਨਾਂ ਦੀਆਂ ਚੰਗੀਆਂ ਗੱਲਾਂ ਵੀ ਸੀ ਕਿ ਉਹ ਬੇਅਦਬੀ ਵਾਲੇ ਮਸਲੇ ਤੇ ਆਪਾਂ ਦੇਖਿਆ ਕਿ ਉੱਥੇ ਗਏ ਜਾਂ ਧਰਮ ਪ੍ਰਚਾਰ ਨੂੰ ਲੈ ਕੇ ਉਹ ਕਰਦੇ ਹੈਗੇ ਨੇ, ਫਿਰ ਬਾਰ-ਬਾਰ ਜਿੱਦਾਂ ਅਜੇ ਵੀ ਪੂਰਨ ਤੌਰ ਤੇ ਕੌਮ ਦੇ ਵਿੱਚ ਜੇ ਐਕਸੈਪਟ ਨਹੀਂ ਹੋਏ ਤੇ ਦੂਜੇ ਬੰਨੇ ਇਸ ਤਰ੍ਹਾਂ ਕਹਿ ਦੇਣਾ। ਫਿਰ ਆਪਾਂ ਦੇਖਿਆ ਸੀ ਪਿੱਛੇ ਜੇ ਇੱਕ ਮੀਟਿੰਗ 'ਚ ਕਹਿੰਦੇ ਸੀ ਕਿ ਪ੍ਰਧਾਨ ਸਾਹਿਬ ਬੈਠੇ ਆ ਇਹਨਾਂ ਵਰਗੇ ਬਣੋ, ਤੇ ਕੀ ਇਹਨੂੰ ਕਿਵੇਂ ਦੇਖਦੇ?
ਹਾਂਜੀ ਹਾਂਜੀ, ਸੋ ਇਹ ਉਹਨਾਂ ਦਾ ਜਿਹੜਾ ਦੁਖਦਾਈ ਮੂਵ ਹੈਗਾ ਵੀ ਜਦੋਂ ਪੰਥ ਇੱਕ ਪੰਥਕ ਜਜ਼ਬੇ ਨਾਲ ਆ ਜਿਹੜਾ ਉਹ ਇੱਕ ਖਾਸ ਉਮੀਦਵਾਰ ਨੂੰ ਭਾਈ Mandeep Singh ਉਹਨਾਂ ਦੀ ਹਮਾਇਤ ਵਿੱਚ ਆਇਆ ਹੋਇਆ, ਉੱਥੇ ਜਥੇਦਾਰ ਅਕਾਲ ਤਖਤ ਆ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਉਮੀਦਵਾਰ ਬੀਬੀ ਜੀ ਖੜੇ ਕੀਤੇ ਗਏ ਆ ਉਹਨਾਂ ਦੀ ਹਮਾਇਤ ਵਿੱਚ ਉੱਥੇ ਜਾ ਕੇ ਆਏ ਹੈਗੇ, ਉਹਨਾਂ ਦੇ ਪ੍ਰੋਗਰਾਮ ਵਿੱਚ ਆ ਜਿਹੜੇ ਆ ਜਾ ਕੇ ਆਏ। ਸੋ ਇੱਕ ਤਰ੍ਹਾਂ ਨਾਲ ਸਾਇਲੈਂਟ ਉਹਨਾਂ ਨੇ ਉਹ ਹਮਾਇਤ ਆ ਜਿਹੜੀ ਦੇ ਦਿੱਤੀ ਹੋਈ ਆ। ਸੋ ਮਸਲਾ ਇਹ ਉਠਾਇਆ ਜਾ ਰਿਹਾ ਵੀ ਉਹ ਧਰਮੀ ਪਰਿਵਾਰ ਚੋਂ, ਫੌਜੀ ਪਰਿਵਾਰ ਚੋਂ ਹੈਗਾ।
ਫੌਜੀ ਪਰਿਵਾਰ ਚੋਂ ਜੀ
ਹੁਣ ਧਰਮੀ ਫੌਜੀ ਪਰਿਵਾਰ ਇਸ ਇੱਕ ਸੀਟ ਤੇ ਹੀ ਕਿਉਂ ਜਿੱਦਾਂ ਹੈਗਾ ਉਹ ਆਇਆ ਹੈਗਾ ਉਹਨਾਂ ਨੂੰ ਹੀ ਹੈ।
ਔਰ ਇਸ ਤੋਂ ਪਹਿਲਾਂ ਆਪਾਂ ਦੇਖਿਆ ਕਿ ਜਿਹੜੇ ਕੈਂਡੀਡੇਟ ਹੁਣ ਇਸ ਟਾਈਮ ਆਮ ਆਦਮੀ ਪਾਰਟੀ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਅਕਾਲੀ ਦਲ ਇੱਥੋਂ ਖੜਾਉਂਦਾ ਰਿਹਾ ਹੈਗਾ ਔਰ ਉਹ ਇੱਥੋਂ ਜਿੱਤਦੇ ਰਹੇ ਹੈਗੇ।
ਹਾਂਜੀ ਹਾਂਜੀ ਜਿੱਤਦੇ ਰਹੇ।
ਉਦੋਂ ਫਿਰ ਇਹ ਧਰਮੀ ਫੌਜੀ ਪਰਿਵਾਰ ਦਾ ਕੋਈ ਫਿਕਰ ਨਹੀਂ ਸੀ ਜਾਂ ਕਿਸ ਤਰ੍ਹਾਂ?
ਹੂੰ ਬਿਲਕੁਲ। ਸੋ ਨਹੀਂ, ਇਹ ਹੈਗਾ ਵੀ ਇਹ ਟੈਕਟੀਕਲ ਮੂਵ ਹੈਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵਿਰੁੱਧ ਉਹਨਾਂ ਨੇ ਭਾਈ ਰਾਜੋਆਣਾ ਜੀ ਦੀ ਭੈਣ ਨੂੰ ਜਿਹੜਾ ਖੜਾ ਦਿੱਤਾ ਗਿਆ ਸੀ।
ਹੂੰ ਭੈਣ ਨੂੰ ਜੀ, ਬਿਲਕੁਲ।
ਜਿਹੜਾ ਜਿਹੜਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਆ, ਉਹ ਮੌਕਾ ਪ੍ਰਸਤ ਤੇ ਖੁਦਗਰਜ਼ ਰਾਜਨੀਤੀ ਕਰਦਾ ਵੀ ਇਹਨਾਂ ਜਿਹੜੇ ਜਿਹੜੇ ਭਾਵੁਕ ਮੁੱਦੇ ਆ ਉਹਨਾਂ ਨੂੰ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤਦਾ ਹੈਗਾ।
ਹੂੰ ਹੂੰ
ਠੀਕ ਹੈ, ਉਹ ਭੈਣ ਜੀ ਆ ਜਿਹੜੇ ਉਹ ਧਰਮੀ ਫੌਜੀ ਪਰਿਵਾਰ ਨਾਲ ਹੋਣਗੇ।
ਹੂੰ
ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈਗਾ ਇਹ ਸਿਧਾਂਤਕ ਫੈਸਲਾ ਲੈ ਕੇ ਆਵੇਗਾ ਵੀ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਪੰਜਾਹ ਪਰਸੈਂਟ ਸੀਟਾਂ ਧਰਮੀ ਫੌਜੀਆਂ ਨੂੰ ਦਿੱਤੀਆਂ ਜਾਣਗੀਆਂ, ਪੰਜਾਹ ਪਰਸੈਂਟ ਅਹੁਦੇਦਾਰੀਆਂ ਧਰਮੀ ਫੌਜੀਆਂ ਨੂੰ ਦਿੱਤੀਆਂ ਜਾਣਗੀਆਂ, ਜਾਂ ਜਿਨ੍ਹਾਂ ਨੇ ਤਸ਼ੱਦਦ ਝੱਲਿਆ ਹੈਗਾ ਖਾੜਕੂ ਲਹਿਰ ਵਿੱਚ, ਜਿਨ੍ਹਾਂ ਤੇ ਜ਼ੁਲਮ ਹੋਇਆ, ਵੀ ਅਸੀਂ ਬਾਕੀ ਦੇ ਆਹ ਦਲਜੀਤ ਸਿੰਘ ਚੀਮਾ, ਹਮੇਸ਼ਿੰਦਰ ਗਰੇਵਾਲ ਜਿੰਨੇ ਵੀ ਤੁਰੇ ਫਿਰਦੇ ਨੇ ਵੀ ਇਹ ਸੈਕੰਡਰੀ ਹੋਣਗੇ, ਇਹਨਾਂ ਦੀ ਕੋਈ ਪੁੱਛ ਦੱਸ ਨਹੀਂ ਹੋਵੇਗੀ।
ਹੂੰ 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 ਜੀ ਜੀ ਹੂੰ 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 ਹੂੰ
ਪੰਜਾਹ ਪਰਸੈਂਟ ਸੀਟਾਂ ਅਸੀਂ ਜਿਹੜੀਆਂ ਹੈਗੀਆਂ ਉਹ ਦੇਵਾਂਗੇ। ਕੀ ਕੀ ਕਰਨਗੇ ਸੁਖਬੀਰ ਸਿੰਘ ਬਾਦਲ? ਸੋ ਸਿਰਫ ਹੰਝੂਆਂ ਦਾ ਵਪਾਰ ਕਰਦੇ ਆ। ਸਿੱਖ ਕੌਮ ਨੂੰ ਜਿਹੜਾ ਹੈਗਾ ਹਾਲੇ ਵੀ ਇੰਨਾ ਜ਼ਿਆਦਾ ਨੁਕਸਾਨ ਹੋਣ ਦੇ ਬਾਵਜੂਦ ਵੀ ਉਹ ਸਮਝ ਰਿਹਾ ਵੀ ਸਿੱਖ ਕੌਮ ਮੂਰਖ ਹੈਗੀ ਆ ਤੇ ਅਸੀਂ ਬਹੁਤੇ ਜਿਹੜੇ ਹੈਗੇ ਆ ਚਲਾਕ ਹੈਗੇ ਆ। ਜਾਂ ਤਾਂ ਅਕਾਲੀ ਦਲ ਸਿਧਾਂਤਕ ਤੌਰ ਤੇ ਪੰਥ ਦੇ ਵਿਹੜੇ ਵਿੱਚ ਆਵੇ, ਠੀਕ ਹੈ।
ਜੀ
ਧਰਮੀ ਫੌਜੀਆਂ ਨੇ ਬਹੁਤ ਵੱਡਾ ਜਿਹੜਾ ਹੈਗਾ ਉਸ ਵੇਲੇ ਇੱਕ ਤਰ੍ਹਾਂ ਨਾਲ ਕਾਰਜ ਕਰਿਆ ਸੀ, ਇੱਕ ਬਗਾਵਤ ਸੀ ਉਹ, ਜਿਹੜੇ ਦੇਸ਼ ਦੀ ਉਹਨਾਂ ਨੇ ਨੂੰ ਸੁਰੱਖਿਅਤ ਕਰਨ ਦੀ ਸਹੁੰ ਖਾਧੀ ਸੀ, ਉਹ ਦੇਸ਼ ਸੈਕੰਡਰੀ ਹੋ ਗਿਆ, ਉਹਨਾਂ ਲਈ ਧਰਮ ਪਹਿਲ ਤੇ ਆ ਗਿਆ।
ਹੂੰ ਹੂੰ ਜੀ ਬਿਲਕੁਲ।
ਸੋ ਜਿਹੜੀਆਂ ਜਾਂਬਾਜ ਕੌਮਾਂ ਹੁੰਦੀਆਂ ਉਹਨਾਂ ਲਈ ਧਰਮ ਪਹਿਲਾ ਹੁੰਦਾ, ਆਪਣੀ ਕੌਮ ਪਹਿਲਾ ਹੁੰਦੀ ਆ, ਦੇਸ਼ ਆ ਜਿਹੜਾ ਉਹ ਹਮੇਸ਼ਾ ਹੀ ਸੈਕੰਡਰੀ ਹੁੰਦਾ।
ਹੂੰ ਹੂੰ
ਪਰ ਉਹਨਾਂ ਨੂੰ ਪਿਛਲੇ ਚਾਲੀ ਸਾਲਾਂ ਦੌਰਾਨ ਸ਼੍ਰੋਮਣੀ ਕਮੇਟੀ ਨੇ ਕੀ ਦਿੱਤਾ, ਅਕਾਲੀ ਦਲ ਨੇ ਕੀ ਦਿੱਤਾ? ਆਇਆ ਉਹਨਾਂ ਨੂੰ ਵੱਡੀਆਂ ਅਹੁਦੇਦਾਰੀਆਂ ਤੇ ਵੱਡੀਆਂ ਐਮ ਐਲ ਏ ਦੀਆਂ ਪੋਸਟਾਂ। ਸੋ ਨਸ਼ਾ ਵੇਚਣ ਵਾਲਿਆਂ ਨੂੰ ਜਾਂ ਬਹੁਤ ਜ਼ਿਆਦਾ ਜਿਨ੍ਹਾਂ ਕੋਲ ਪੈਸਾ ਸੀ ਉਹਨਾਂ ਨੂੰ ਸੀਟਾਂ ਦੇ ਕੇ ਨਵਾਜਿਆ ਗਿਆ, ਜਿਨ੍ਹਾਂ ਜ਼ਾਲਮ ਪੁਲਿਸ ਅਫਸਰਾਂ ਨੇ ਜ਼ੁਲਮ ਕਰਿਆ ਉਹਨਾਂ ਨੂੰ ਸੀਟਾਂ ਦੇ ਕੇ ਨਵਾਜਿਆ ਗਿਆ।
ਹੂੰ ਹੂੰ
ਧਰਮੀ ਫੌਜੀਆਂ ਦਾ ਮੁੱਦਾ ਸਾਡੀ ਕੌਮ ਦਾ ਸਤਿਕਾਰਯੋਗ ਮੁੱਦਾ ਹੈ, ਪਰ ਅਕਾਲੀ ਦਲ ਕਿਉਂਕਿ ਪ੍ਰਮੁੱਖ ਪਾਰਟੀ ਰਹੀ ਆ, ਜੇ ਅੱਜ ਵੀ ਐਲਾਨ ਕਰੇ ਵੀ ਅਸੀਂ ਪੰਜਾਹ ਪਰਸੈਂਟ ਸੀਟਾਂ ਦੇਵਾਂਗੇ, ਹੋ ਸਕਦਾ ਪੰਥ ਆ ਜਿਹੜਾ ਕਿਤੇ ਨਾ ਕਿਤੇ ਉਹਨਾਂ ਦੀ ਬਾਂਹ ਫੜੇ।
ਹੂੰ
ਪਰ ਇਸ ਵੇਲੇ ਉਹ ਜਿਹੜਾ ਹੈਗਾ ਜਥੇਦਾਰ ਸਾਹਿਬ ਨੂੰ ਵੀ ਵਰਤ ਰਹੇ ਆ, ਧਰਮੀ ਫੌਜੀਆਂ ਨੂੰ ਵੀ ਵਰਤ ਰਹੇ ਆ ਤੇ ਭਾਈ ਰਾਜੋਆਣਾ ਦੇ ਪਰਿਵਾਰ ਨੂੰ ਵੀ ਆਪਣੀਆਂ ਲਾਲਸਾਵਾਂ ਅਤੇ ਸਿਆਸੀ ਹਵਸ ਲਈ ਵਰਤ ਰਹੇ ਆ, ਜਿਹੜਾ ਕਿ ਠੀਕ ਨਹੀਂ ਹੈ।
ਹੂੰ ਜੀ ਬਿਲਕੁਲ ਜੀ। ਔਰ ਇਹ ਜਿੰਨੀਆਂ ਵੀ ਸ਼ਖਸੀਅਤਾਂ ਹੈਗੀਆਂ ਨੇ, ਇਹਨਾਂ ਦਾ ਸਤਿਕਾਰ ਤੇ ਆਪਾਂ ਕਹੀਏ ਕਿ ਪੂਰਾ ਬਣਦਾ ਹੈਗਾ, ਪਰ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਜਾਗਰੂਕ ਹੋਣਾ ਪਵੇਗਾ ਕਿ ਕੀ ਕਿਤੇ ਵਰਤਿਆ ਤਾਂ ਨਹੀਂ ਜਾ ਰਿਹਾ। ਜਿਵੇਂ ਸਰਦਾਰ ਅਵਤਾਰ ਸਿੰਘ ਹੁਣਾਂ ਨੇ ਕਿਹਾ ਕਿ ਕੀ ਕਿਤੇ ਮੌਕਾ ਪ੍ਰਸਤ ਰਾਜਨੀਤੀ ਦਾ ਇਹਨਾਂ ਨੂੰ ਸ਼ਿਕਾਰ ਤੇ ਨਹੀਂ ਬਣਾਇਆ ਜਾ ਰਿਹਾ, ਕਿ ਇਹਨਾਂ ਨੂੰ ਜਿਹੜਾ ਹੈ ਪਤਾ ਫਿਰ ਕਾਫੀ ਸਮੇਂ ਬਾਅਦ ਲੱਗੇ ਕਿ ਇਸ ਤਰੀਕੇ ਦੇ ਨਾਲ ਵਾਪਰ ਗਿਆ ਹੈਗਾ, ਸਾਨੂੰ ਜਿਹੜਾ ਵਰਤਿਆ ਗਿਆ। ਫਿਰ ਉਹ ਗੱਲਾਂ ਜਿਹੜੀਆਂ ਨੇ ਸਮਾਂ ਆਪਾਂ ਕਹੀਏ ਕਿ ਉਦੋਂ ਨਿਕਲ ਜਾਂਦਾ ਹੁੰਦਾ। ਜੇ ਪੂਰਨ ਇਮਾਨਦਾਰੀ ਹੁੰਦੀ ਤੇ ਪੰਜ ਵਾਰੀ ਸਰਕਾਰ ਰਹੀ ਹੈਗੀ ਆ, ਉਦੋਂ ਕਿਉਂ ਨਹੀਂ ਇਦਾਂ ਦੇ ਜਾਂ ਇਸ ਤੋਂ ਇਲਾਵਾ ਜਿਹੜੇ ਸੰਘਰਸ਼ਮਈ ਪਰਿਵਾਰ ਹੈਗੇ ਨੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਅੱਗੇ ਲਿਆਂਦਾ ਜਾਂਦਾ? ਇਹ ਜਿਹੜਾ ਇੱਕ ਸਵਾਲ ਸਰਫੇਸ ਜਿਹੜਾ ਹੈ ਖਾਸ ਕਰਕੇ ਸੋਸ਼ਲ ਮੀਡੀਆ ਤੇ ਹੋ ਰਿਹਾ ਹੈਗਾ।